ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਹੈ ਕਿ ਸਾਰੇ ਜਣੇ ਵਧੀਆ ਹੋਵੋਗੇ ਤੇ ਮਸਤ ਹੋਵੋਗੇ। ਤੇ ਅੱਜ ਮੈਂ ਥੋੜ੍ਹੀ ਸ਼ੋਪਿੰਗ ਕਰਨ ਆਈ ਸੀ ਕਿਉਂਕਿ ਮੇਰੇ ਜਿਹੜੇ ਹੇਅਰ ਕੇਅਰ ਦੇ ਜਿਹੜੇ ਪ੍ਰੋਡਕਟ ਸੀ ਉਹ ਖਤਮ ਹੋ ਚੁੱਕੇ ਸੀਗੇ ਤੇ ਇਸ ਕਰਕੇ ਮੈਂ ਥੋੜ੍ਹਾ ਟਾਈਮ ਵੀ ਸੀਗਾ, ਥੋੜ੍ਹੀ ਛੁੱਟੀ ਵੀ ਸੀ, ਇਸ ਕਰਕੇ ਮੈਂ ਥੋੜ੍ਹਾ ਟਾਈਮ ਕੱਢਿਆ ਜੀ। ਚਲੋ ਠੀਕ ਆ, ਤੇ ਅੱਜ ਆਪਾਂ ਆ ਗਏ ਹਾਂ ਜੀ ਸ਼ੋਪ ਦੇ ਵਿੱਚ। ਸ਼ੋਪ ਦੇ ਵਿੱਚ ਮੈਂ ਲਿਆ ਹੈਗਾ ਇੱਥੇ ਹੇਅਰ ਕੇਅਰ ਦੇ ਪ੍ਰੋਡਕਟ ਤੇ ਮੇਰਾ ਜਿਹੜਾ ਸ਼ੈਂਪੂ ਸੀਗਾ, ਮੈਂ ਸ਼ੈਂਪੂ ਕਿਹੜਾ ਯੂਜ਼ ਕਰਦੀ? ਮੈਂ ਲੋਰੀਅਲ ਦਾ ਸ਼ੈਂਪੂ ਯੂਜ਼ ਕਰਦੀ ਹਾਂ, ਲੋਰੀਅਲ ਦਾ ਹੀ ਕੰਡੀਸ਼ਨਰ ਯੂਜ਼ ਕਰਦੀ ਹਾਂ ਤੇ ਅਤੇ ਜਿਹੜਾ ਸੀਗਾ ਜਿਹੜਾ ਸਿਰਮ ਆ, ਉਹ ਸਿਰਮ ਆ ਮੈਟ੍ਰਿਕਸ ਦਾ ਯੂਜ਼ ਕਰਦੀ ਹਾਂ ਅਤੇ ਉਹ ਮੈਂ ਸਾਰਾ ਬਾਏ ਕਰ ਲਿਆ ਹੈਗਾ। ਅਤੇ ਉਸ ਤੋਂ ਬਾਅਦ ਫਿਰ ਮੈਂ ਕੁਛ ਦੇਖਣ ਡਈ ਹਾਂ ਕਿ ਮੇਰੇ ਲਾਇਕ ਕੁਛ ਹੋਰ ਹੈ ਸਮਾਨ। ਅਤੇ ਉਸ ਤੋਂ ਬਾਅਦ ਫਿਰ ਮੈਂ ਹੇਅਰ ਕਲਰ ਲਿਆ ਅਤੇ ਹੇਅਰ ਕਲਰ ਲੈਣ ਤੋਂ ਬਾਅਦ ਥੋੜ੍ਹਾ ਕੋਲਡ ਡਰਿੰਕ ਵੱਲ ਆ ਗਈ। ਕੋਲਡ ਡਰਿੰਕ ਦੇ ਵਿੱਚੋਂ ਮੈਂ ਕੋਲਡ ਡਰਿੰਕ ਕੋਕ ਲਈ ਅਤੇ ਥੋੜ੍ਹਾ ਰੀਅਲ ਦਾ ਜੂਸ ਲਿਆ ਅਤੇ ਉਹ ਮੈਂ ਤੁਹਾਨੂੰ ਨਹੀਂ ਦਿਖਾ ਸਕਦੀ ਕਿਉਂਕਿ ਜਿਹੜਾ ਕੈਮਰਾ ਫਰੰਟ ਦੇ ਇੱਕ ਹੱਥ ਮੇਰੇ ਬਾਸਕਿਟ ਸੀਗੀ ਅਤੇ ਇੱਕ ਹੱਥ 'ਚ ਮੋਬਾਇਲ ਸੀਗਾ ਅਤੇ ਥੋੜ੍ਹਾ ਨਹੀਂ ਮੈਂ ਦਿਖਾ ਸਕਦੀ ਬਾਸਕਿਟ ਦੇ ਵਿੱਚ ਕੀ ਸਮਾਨ ਆ ਨਾ, ਮੈਂ ਤੁਹਾਨੂੰ ਬੋਲ ਕੇ ਦੱਸ ਰਹੀ ਹਾਂ। ਅਤੇ ਫਿਰ ਘੁੰਮਦੇ ਫਿਰਦੇ ਸਾਨੂੰ ਥੋੜ੍ਹੀ ਪਿਆਸ ਲੱਗ ਗਈ ਅਤੇ ਮੈਂ ਕੋਕ ਲਈ। ਕੋਕ ਪੀਣ ਤੋਂ ਬਾਅਦ ਫਿਰ ਥੋੜ੍ਹਾ ਫਿਰ ਦੇਖਿਆ ਸਮਾਨ ਅਤੇ ਜੋ ਵੀ ਵਗੈਰਾ ਸੀਗਾ ਹੇਅਰ ਕੇਅਰ ਦਾ ਸਮਾਨ ਲੈਣ ਤੋਂ ਬਾਅਦ ਹੇਅਰ ਕਲਰ ਲਿਆ। ਹੇਅਰ ਕਲਰ ਤੋਂ ਬਾਅਦ ਜੋ ਪੈਨ ਵਗੈਰਾ ਸੀਗੇ ਉਹ ਲਏ, ਪੈਨਸਿਲ ਵਗੈਰਾ ਅਤੇ ਹੋਰ ਦੇਖ ਕੇ, ਘੁੰਮ ਕੇ ਦੇਖ ਕੇ ਦੇਖਦੇ ਸੀਗੇ ਕਿ ਮੈਂ ਕਿੱਥੇ ਔਫਰ ਲੱਗਾ ਨਾ ਅਤੇ ਘੁੰਮ ਫਿਰ ਕੇ ਦੇਖਿਆ ਔਫਰ ਤਾਂ ਕਾਫੀ ਚੀਜ਼ਾਂ ਦੇ ਔਫਰ ਲੱਗਾ ਹੋਇਆ ਸੀਗਾ, ਜਿੱਦਾਂ ਤੀਹ ਪਰਸੈਂਟ, ਚਾਲੀ ਪਰਸੈਂਟ, ਵੀਹ ਪਰਸੈਂਟ, ਕਾਫੀ ਜ਼ਿਆਦਾ ਔਫਰ ਲੱਗਾ ਸੀ। ਅਤੇ ਜਿਹੜਾ ਮੇਰਾ ਘਰ ਦਾ ਸਮਾਨ ਵੀ ਸੀਗਾ ਉਹ ਵੀ ਜਿਹੜਾ ਖਤਮ ਹੋ ਗਿਆ ਸੀਗਾ ਅਤੇ ਉਹ ਲਿਆ ਏ। ਅਤੇ ਉਸ ਤੋਂ ਬਾਅਦ ਫਿਰ ਮੈਂ ਥੋੜ੍ਹਾ ਫਿਰ ਘੁੰਮੀ, ਫਿਰ ਘੁੰਮਣ ਤੋਂ ਬਾਅਦ ਦੇਖਿਆ ਕਿ ਚਲੋ ਹੁਣ ਕਿਚਨ ਦਾ ਦੇਖ ਲੈਂਦੇ ਹਾਂ। ਕਿਚਨ ਦਾ ਫਿਰ ਮੈਂ ਥੋੜ੍ਹਾ ਕਿਚਨ ਵਾਲਾ ਜਿਹੜਾ ਸ਼ੋਪ ਹੁੰਦਾ ਏ ਸੋਪ, ਉਹ ਲਿਆ ਏ। ਸੋਪ ਲੈਣ ਤੋਂ ਬਾਅਦ ਫਿਰ ਇੱਥੇ ਆ ਗਈ ਹਾਂ ਅਤੇ ਥੋੜ੍ਹੀ ਚਟਨੀ ਜਿਹੜੀ ਸਪਾਈਸੀ ਜਿਹੀ ਚਟਨੀ ਹੁੰਦੀ, ਟਮਾਟਰ ਸੌਸ ਜਿਹਨੂੰ ਬੋਲਦੇ ਨਾ, ਉਹ ਲਈ। ਅਤੇ ਥੋੜ੍ਹੀ ਫਿਰ ਥੋੜ੍ਹਾ ਪਾਸਤਾ ਵਗੈਰਾ ਲਿਆ, ਪਾਸਤਾ ਲਿਆ, ਮੈਗੀ ਲਈ ਗਈ। ਮੈਗੀ ਮੈਂ ਆਟਾ ਮੈਗੀ ਲਈ ਅਤੇ ਥੋੜ੍ਹੀ ਸਪਾਈਸੀ, ਇੱਕ ਜ਼ਿਆਦਾ ਸਪਾਈਸੀ ਮੈਗੀ ਸੀ, ਉਹ ਲਈ। ਮੈਂ ਕਦੀ ਖਾਧੀ ਨਹੀਂ ਸੀ, ਮੈਂ ਕਿਹਾ ਫਸਟ ਟਾਈਮ ਟਰਾਈ ਕਰੂੰਗੀ ਅਤੇ ਤੁਹਾਨੂੰ ਮੈਂ ਦੱਸੂੰਗੀ ਅੱਗੇ ਨੈਕਸਟ ਕਿ ਮੈਂ ਜਦੋਂ ਘਰ ਆ ਕੇ ਬਣਾਈ ਉਹ ਮੈਗੀ ਅਤੇ ਉਹਦਾ ਰਿਜ਼ਲਟ ਕੀ ਸੀਗਾ। ਤੁਸੀਂ ਪਲੀਜ਼ ਮੇਰੇ ਨਾਲ ਬਣੇ ਰਹਿਣਾ ਅਤੇ ਉਹ ਸੀਨ ਦੇਖਣ ਵਾਲਾ ਕਿ ਤੁਹਾਨੂੰ ਵੀ ਪਤਾ ਲੱਗੇ ਉਹ ਟੇਸਟ ਕਿੱਦਾਂ ਦਾ ਸੀ, ਹੈ ਨਾ। ਅਤੇ ਉਹ ਟੇਸਟ ਕਾਫੀ ਜ਼ਿਆਦਾ ਸੀਗਾ, ਮੈਂ ਤੁਹਾਨੂੰ ਦਿਖਾਊਂਗੀ ਅੱਗੇ, ਠੀਕ ਆ। ਅਤੇ ਇੱਥੇ ਤੁਸੀਂ ਜੋ ਵੀ ਸ਼ੋਪ ਦੇ ਵਿੱਚ ਤੁਹਾਨੂੰ ਜਿਹੜੇ ਹੈਗਾ ਇਹਨੂੰ ਕੀ ਸੈਵਨ ਡੇ ਦੇ ਵਿੱਚ ਨਾ, ਸੈਵਨ ਡੇ ਦੇ ਵਿੱਚ ਜੋ ਵੀ ਤੁਸੀਂ ਲੈਣਾ ਤਾਂ ਲੈ ਸਕਦੇ ਆ ਅਤੇ ਉਹਦੇ ਵਿੱਚ ਕੱਪੜਾ ਵਗੈਰਾ ਵੀ ਆ। ਅਤੇ ਫਿਰ ਆ ਗਏ ਮੈਂ ਇੱਥੇ ਸੂਪ ਵਗੈਰਾ ਲਏ ਅਤੇ ਇੱਥੇ ਕੁਛ ਸੀਗਾ ਪਲਾਸਟਿਕ ਦਾ ਸਮਾਨ ਸੀਗਾ, ਬਟ ਮੈਂ ਲਿਆ ਨਹੀਂ ਕੁਛ ਵੀ ਕਿਉਂਕਿ ਪਲਾਸਟਿਕ ਜਿਹੜੀ ਸੀ ਬੇਕਾਰ ਹੀ, ਮੈਨੂੰ ਪਲਾਸਟਿਕ ਦਾ ਜਿਹੜਾ ਸਮਾਨ ਉਹ ਵਧੀਆ ਨਹੀਂ ਜ਼ਿਆਦਾ ਲੱਗਦਾ। ਅਤੇ ਦੇਖੋ ਇੱਕ ਦੋ ਵਾਰੀ ਯੂਜ਼ ਕਰੂੰਗੀ ਟੁੱਟ ਜਾਂਦੀ ਹੈ ਨਾ, ਤਾਂ ਕੋਈ ਫਾਇਦਾ ਨਹੀਂ ਇਹਦਾ ਹੈਗਾ। ਅਤੇ ਫਿਰ ਮੈਂ ਥੋੜ੍ਹੇ ਸੂਪ ਵਗੈਰਾ ਲਏ, ਕਿਉਂਕਿ ਸੂਪ ਵਗੈਰਾ ਵੀ ਡਾਈਟਿੰਗ ਕਰਦੀ ਹਾਂ ਥੋੜ੍ਹੀ ਮੈਂ ਅਤੇ ਪਤਲੀ ਹੋਣਾ ਚਾਹੁੰਦੀ ਹਾਂ, ਅਤੇ ਇਸ ਕਰਕੇ ਥੋੜ੍ਹਾ ਸੂਪ ਵਗੈਰਾ ਲੈਣ ਤੋਂ ਬਾਅਦ ਫਿਰ ਹੋਰ ਦੇਖਣ ਦੇ ਘੁੰਮ ਫਿਰ ਕੇ ਕਿ ਹੋਰ ਕੀ ਲਈਏ ਨਾ। ਫਿਰ ਮੈਂ ਕੀ ਲਿਆ? ਪੋਹਾ ਲਿਆ, ਪੋਹੇ ਦੇ ਦੋ ਪੈਕਟ ਲਏ, ਠੀਕ ਆ। ਅਤੇ ਪੋਹਾ ਲੈਣ ਤੋਂ ਬਾਅਦ ਫਿਰ ਥੋੜ੍ਹਾ ਘੁੰਮੇ, ਫਿਰ ਪਿਆਸ ਲੱਗੀ, ਫਿਰ ਮੈਂ ਸੋਚਿਆ ਚਲੋ ਕਿਉਂ ਨਾ ਆਈਸਕ੍ਰੀਮ ਲਈ ਜਾਵੇ ਨਾ। ਅਤੇ ਆਈਸਕ੍ਰੀਮ ਠੰਡੀ ਠੰਡੀ ਉੱਥੇ ਹੀ ਬਹਿ ਕੇ ਖਾਧੀ ਆਈਸਕ੍ਰੀਮ ਵੀ, ਬਹਿ ਕੇ ਨਹੀਂ, ਮਤਲਬ ਕਿ ਚੱਲਦੇ ਫਿਰਦੇ ਮੈਗੀ ਖਾਧੀ। ਅਤੇ ਮੈਗੀ ਖਾਣ ਤੋਂ ਬਾਅਦ ਫਿਰ, ਸੋਰੀ, ਆਈਸਕ੍ਰੀਮ ਖਾਣ ਤੋਂ ਬਾਅਦ ਫਿਰ ਅਸੀਂ ਨੈਕਸਟ ਅੱਗੇ ਚਲੇ ਗਏ। ਅਤੇ ਇੱਥੇ ਫਿਰ ਸੀਗਾ ਦਾਲਾਂ ਵਗੈਰਾ ਸੀਗੀਆਂ, ਦਾਲਾਂ, ਚੀਨੀ ਵਗੈਰਾ ਸੀਗੀ ਹੈ ਨਾ, ਜੋ ਵੀ ਕਿਸੇ ਨੇ ਲੈਣਾ ਹੋਵੇ ਤਾਂ ਉਹ ਲੈ ਸਕਦਾ ਏ। ਅਤੇ ਆਹ ਸੀਗੀ ਠੰਡੀ ਠੰਡੀ ਜਿਹੜੀ ਆਈਸਕ੍ਰੀਮ, ਉਹ ਖਾਧੀ ਅਤੇ ਕਾਫੀ ਜ਼ਿਆਦਾ ਟੇਸਟੀ ਅਤੇ ਰਾਹਤ ਹੋਈ ਗਰਮੀ ਤੋਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਅਤੇ ਮੈਂ ਅੱਗੇ ਸਕੂਟਰੀ 'ਤੇ ਆਈ ਸੀ, ਸਕੂਟਰੀ ਉੱਤੇ ਜ਼ਿਆਦਾ ਗਰਮੀ ਬਹੁਤ ਲੱਗ ਰਹੀ ਸੀ। ਫਿਰ ਮੈਂ ਕਿਹਾ ਚਲੋ ਇੱਥੇ ਹੀ ਖਾ ਲੈਂਦੇ ਹਾਂ ਨਾ ਆਈਸਕ੍ਰੀਮ ਵੀ। ਉਸ ਤੋਂ ਬਾਅਦ ਹੋਰ ਕੁਛ ਨਹੀਂ, ਫਿਰ ਅਸੀਂ ਥੋੜ੍ਹਾ ਬਿੱਲ ਵਗੈਰਾ ਪੇ ਕੀਤਾ। ਇੱਥੇ ਮੈਂ ਪੁੱਛ ਰਹੀ ਸੀਗੀ, ਕੱਚ ਦੇ ਗਲਾਸ ਸੀਗੇ ਅਤੇ ਕੱਚ ਦੀਆਂ ਬੋਟਲ ਸੀਗੀਆਂ, ਅਤੇ ਮੈਂ ਪੁੱਛ ਰਹੀ ਸੀ ਪ੍ਰਾਈਸ ਕੀ ਇਹਨਾਂ ਦਾ। ਬਟ ਮੈਂ ਜਦੋਂ ਪਹਿਲੀ ਪਿਛਲੀ ਵਾਰੀ ਗਈ ਸੀ ਅਤੇ ਸ਼ੋਪਿੰਗ ਕਰਕੇ ਲੈ ਕੇ ਗਈ ਸੀ, ਤਾਂ ਮੈਂ ਕਿਹਾ ਹੁਣ ਜ਼ਰੂਰ।
तो गाइस, ये स्पाइसी मैगी है, बहुत ज़्यादा स्पाइसी मैगी है, तो इसे मैं ट्राई करूँगी। फर्स्ट टाइम इतनी स्पाइसी वाली मैगी ट्राई कर रही हूँ। देख सकते हैं इसका कलर आप, बहुत ज़्यादा स्पाइसी है। तो ट्राई करते हैं तो देखते हैं कितनी स्पाइसी, खाकर बताती हूँ।
स्पाइसी है, बहुत ज़्यादा स्पाइसी तो नहीं बोल सकती, बट स्पाइसी है, बहुत ज़्यादा तो नहीं, ठीक है, नॉर्मल मैगी से ज़्यादा ज़्यादा स्पाइसी है। हम्म अब लगी मिर्ची, स्पाइसी है। ओ जितनी खाने में स्पाइसी लग रही है उतनी ही टेस्टी है। आप मेरे लिप्स देखिए, आप मिर्ची लगी है तो अभी स्वेलिंग हो जाएंगी लिप्स पर। स्पाइसी है गाइस, बहुत ज़्यादा स्पाइसी है। पहले तो मुझे लगी नहीं एक बाइट में, दो बाइट में लगी, तीसरी बाइट में तो मिर्ची लगने लगी।
मतलब कि खाने में तो टेस्टी है, अच्छी है। अगर आपने खाई है तो मुझे बताना ज़रूर, ठीक है। जो हम नॉर्मल मैगी खाते हैं ना, उससे काफ़ी ज़्यादा स्पाइसी है। ਪਲੀਜ਼ ਵੀਡੀਓ को ਲਾਈਕ ਕਰ ਦੇਣਾ, ਚੈਨਲ को ਸਬਸਕ੍ਰਾਈਬ ਕਰ ਦੇਣਾ ਤੇ ਵਲੌਗ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦੇਣਾ। ਪਲੀਜ਼ ਗਾਇਸ, ਸਪੋਰਟ ਕਰਿਓ ਜਿੰਨਾ ਹੋ ਸਕੇ। ਤੁਸੀਂ ਸਪੋਰਟ ਨਹੀਂ ਕਰਦੇ, ਠੀਕ ਆ? ਸਪੋਰਟ ਵੱਧ ਤੋਂ ਵੱਧ ਕਰਿਆ ਕਰੋ ਤੇ ਮਿਲਦੇ ਇੱਕ ਨਏ ਵਲੌਗ ਦੇ ਵਿੱਚ, ਤਬ ਤੱਕ ਬਾਏ।